ਸ਼੍ਰੀ ਹਰ ਗੋਬਿੰਦਪੁਰ ਦੇ ਕਸਬਾ ਕੁਮਾਨ ਤੋਂ ਬਿਆਸ ਰੋਡ ਤੇ ਸਥਿਤ ਬਾਬਾ ਨਾਮਦੇਵ ਫੀਲਿੰਗ ਸਟੇਸ਼ਨ ਤੇ ਤਿੰਨ ਮੋਟਰਸਾਈਕਲ ਸਵਾਰ ਨੇ ਹੰਗ ਸਿੰਘ ਤੇ ਬਾਣੇ ਚਾਏ। ਉਹ ਤੇਲ ਪਵਾਕ ਜਦੋਂ ਪਜੇ ਤਾਂ ਉੱਥੇ ਖੜੇ ਇੱਕ ਵਿਅਕਤੀ ਗੁਰਕੀਰਤ ਸਿੰਘ ਨੇ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਮੋਟਰਸਾਈਕਲ ਸਵਾਰਾਂ ਨੂੰ ਰੋਕ ਲਿਆ ਤਾਂ ਇੱਕ ਨਿਹੰਗ ਬਾਣੇ ਵਾਲੇ ਵਿਅਕਤੀ ਨੇ ਗੁਰਕੀਰਤ ਸਿੰਘ ਤੇ ਤੇਜ਼ ਤਾਰ ਹਥਿਆਰ ਨਾਲ ਹਮਲਾ ਕਰਕੇ ਉਸ ਦਾ ਕੁੱਟ ਵੱਢ ਦਿੱਤਾ। ਜਿਸ ਕਾਰਨ ਉਸ ਨੂੰ ਅੰਮ੍ਰਿਤਸਰ ਅਮਨਦੀਪ ਹਸਪਤਾਲ ਰੈਫਰ ਕਰ ਦਿੱਤਾ ਗਿਆ ਲੋਕਾਂ ਨੇ ਉਸ ਨਿਹੰਗ ਬਾਣੇ ਵਾਲੇ ਵਿਅਕਤੀ ਨੂੰ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ ਸਾਹ ਦੇ ਦੋ ਸਾਥੀ ਇਹਦੇ ਠੀਕ ਆ ਜੀ ਉਹ ਦੋ ਸਾਥੀ ਇੱਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ ਕੋਈ ਵੱਲ ਨੂੰ ਭੱਜੇ ਆ ਮੈਂ ਇਹਨਾਂ ਦੇ ਮਗਰ ਗਿਆ ਵਾਂ ਉਹਨਾਂ ਨੇ ਮਗਰ ਗਿਆ ਤੇ ਉਹ ਬੰਦੇ ਦੁਕੂਏ ਫੇਰ ਵਾਪਸ ਮੁੜੇ ਇਹਨੂੰ ਲੈਣ ਵਾਸਤੇ ਸਾਡੇ ਇੱਕ ਬੰਦੇ ਨਾਲ ਹੱਥ ਵੜਤਾ ਜੀ ਜਿਹੜਾ ਨਾ ਉਹ ਦੋ ਮੁਕੇ ਫਰਾਰ ਹੋ ਗਏ ਜੇ ਤੇ ਆ ਸਾਡੇ ਕਾਬੂ ਆ ਗਿਆ ਜੇ ਇਹ ਪਿੰਡ ਦਾ ਫਤੂਲ ਕਤਦਾ ਪਿਆ ਜੇ ਤੇਲ ਕਿੰਨਾ ਕਿੰਨੇ ਦਾ ਪਾਇਆ 1000 ਰੁਪਏ ਦਾ ਪਾਜੀ ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਗਿਆ ਸਪਲੈਂਡਰ 'ਚ ਮੋਟਰਸਾਈਕਲ ਦੇ ਠੀਕ ਹੈ ਹਾਂਜੀ ਹਾਂਜੀ ਤੁਹਾਡਾ ਨਾਂ ਕੀ ਵੀਰ ਜੀ ਇਹ ਪੰਪ ਦਾ ਨਾਂ ਕੀ ਹੈ ਬਾਬਾ ਦਾ ਨਾਂ ਕੀ ਸਟੇਸ਼ਨ ਬਾਬਾ ਦਾ ਨਾਂ ਬਾਬਾ ਦਾ ਨਾਂ ਨਹੀਂ ਪਤਾ ਮਾਰਿਆ ਇਹ ਪਿੰਡ ਚੱਲਿਆ ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ ਉਹ ਕਿੱਥੇ ਖੜਿਆ ਜੇ ਪਾਜੀ ਉਹ ਉਹ ਪਵਾਣੀ ਖੜਿਆ ਜੇ ਖੁੱਸ ਨਹੀਂ ਖੜਿਆ ਠੀਕ ਪੁਲਿਸ ਨੂੰ ਇਨਫੋਰਮ ਕਰਤਾ ਤੁਸੀਂ ਪੁਲਿਸ ਨੂੰ ਇਨਫੋਰਮ ਕਰਤਾ ਹਾਂਜੀ ਭਾਈ ਪੁਲਿਸ ਨੂੰ ਇਨਫੋਰਮ ਕਰ ਲੱਗੇ ਹੋਣ ਲੱਗੇ ਪੰਪ ਕਦੋਂ ਕਦੋਂ ਦੀ ਇਹ ਵਾਰਤਾ ਤੋਂ ਇੱਕ ਨਾ ਚੇਰ ਹੋ ਗਿਆ ਕੀ ਵਾਕਿਆ ਕੀ ਹੋਇਆ ਪਾਜੀ ਤਿੰਨ ਬੰਦੇ ਆਏ ਆ ਇਹਨੂੰ ਰਾਹ ਚਲਾ ਕੇ ਦੋ ਜਣੇ ਇੱਥੇ ਆਏ ਪੰਪ ਤੇ ਤੇਲ ਪੋਇਆ ਵਾ ਤੇ ਮੁੰਡੇ ਕੋਈ ਉਹਨੂੰ ਭੱਜੇ ਆ ਇਹਨੂੰ ਡਾਂਗਾ ਭਾਈ ਅਸੀਂ ਉਹਦੇ ਮਗਰ ਧੋੜੇ ਆ ਉਹਨਾਂ ਦੀ ਮਗਰ ਧੋੜੇ ਤੇ ਉਹਨੂੰ ਪਤਾ ਕਰ ਲਾਂਗੇ ਤੇ ਹੈ ਗਿਰੇ ਸਤੇ ਤਾਰੀ ਸਾਡੀ ਕਰ ਲਾਂਗੇ ਰਿਸ਼ਤੇਦਾਰੀ ਨੂੰ ਦੁਹਾਰ ਕਰ ਜਿਹੜਾ ਬੰਦਾ ਮੋਕੇ ਤੇ ਖੜਿਆ ਉਹਨਾਂ ਨੂੰ ਜੂਠ ਕਰ ਲਾਂਗੇ ਬਾਅਦ ਕੀ ਵਾਕਿਆ ਕੀ ਹੋਇਆ ਪਾਜੀ ਤਿੰਨ ਬੰਦੇ ਆਏ ਆ ਇਹਨੂੰ ਰਾਹ ਚ ਲਾ ਕੇ ਦੋ ਜਣੇ ਇੱਥੇ ਆਏ ਆ ਪੰਪ ਤੇ ਤੇਲ ਪੋਇਆ ਵਾ ਤੇ ਮੋਕੇ ਤੋਂ ਕੋਈ ਉਹਨੂੰ ਭੱਜੇ ਆ ਤੇ ਅਸੀਂ ਉਹਦੇ ਮਕਰ ਦੌੜੇ ਆ ਉਹਨਾਂ ਦੇ ਮਕਰ ਦੌੜੇ ਤੇ ਹਾਂ ਕੀ ਰਿਸ਼ਤੇਦਾਰੀ ਸਾਡੀ ਕਰਨ ਲੱਗ ਵਾ ਰਿਸ਼ਤੇਦਾਰੀ ਨੂੰ ਦੁਹ੍ਹਾ ਕਰੇ ਜਿਹੜਾ ਬੰਦਾ ਮੋਕੇ ਤੇ ਖੜਿਆ ਉਹਨੂੰ ਜੂਝੇ ਨੇ ਦੇ ਛੋਟੇ ਭਰਾ ਦਾ ਟੋਲ ਬਪਾ ਅੱਛਾ ਜੀ ਨਾਮ ਨਾਲ ਗੁਰਕੀਤੇ ਸਿੰਘ ਭਰਾ ਦਾ ਠੀਕ ਹੈ ਜੀ ਤੇ ਮੈਂ ਜਦੋਂ ਇੱਥੇ ਕੰਮਾਇਆ ਉਹ ਸਿਰੇ ਭੂਣ ਗਿਆ ਵਾ ਤੇ ਮੈਂ ਉਸੇ ਵੇਲੇ ਆ ਗਿਆ ਵਾ ਹਾਂਜੀ ਤੇ ਇਹਨਾਂ ਨੇ ਮਤਲਬ ਤਨਹੀਂ ਗਾਨੇ ਤੀਰ ਖੋਇਆ ਵਾ ਅੱਛਾ ਜੀ ਤੇ ਹੁੰਦੇ ਵੀ ਗੂਗਲ ਵੀ ਕਰਦਨੇ ਆ ਤੇ ਮੋਕੇ ਲਿਖੀ ਜੋ ਢੋੜੇ ਇੱਕ ਨੂੰ ਨਾ ਧਾਰ ਦਿੱਤਾ ਜਿਹੜੇ ਕੋ ਡੰਡੇ ਢੋੜੇ ਹਥਿਆਰੀ ਜਿਹੇ ਕੋ ਹਾਂ ਉਹ ਦੁਬਾਰਾ ਨੂੰ ਲੈਣਾ ਹੈ ਜਦੋਂ ਪਟਰੋਲ ਪੰਪ ਦੇ ਲਾਗੋ ਇਹ ਸਾਡੇ ਬੰਦੇ ਫੇਮਲੇ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਜੀਤ ਸਿੰਘ ਦਾ ਜਿਹੜਾ ਤੇਲ ਪਾ ਕੇ ਪਹਿਲਾਂ ਭੱਜ ਗਿਆ ਭੱਜ ਗਿਆ ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ ਉਹ ਲੈਣ ਆਇਆ ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਧਿਆਨ ਰੱਖੀ ਤਾਂ ਲੱਗ ਜਾ ਜਿਹੜਾ ਰਹਿ ਗਿਆ ਸੀ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹੁਣਾ ਕੀਤਾ ਉਹਨਾਂ ਨੇ ਹੁਣਾ ਕੀਤਾ ਇਹ ਜਿਹੜੀ ਗੁੱਟ ਤੇ ਸੱਟ ਲੱਗੀ ਕਾਫੀ ਜ਼ਿਆਦਾ ਵੱਧਿਆ ਗਿਆ ਉਹ ਜ਼ਿਆਦਾ ਕਾਫੀ ਵੱਧਿਆ ਗਿਆ ਕਿਹੜੇ ਹਸਪਤਾਲ ਲੈ ਗਏ ਨੇ ਅਮਨਦੀਪ ਲੈ ਕੇ ਗਏ ਕਿੰਨੀ ਉਮਰ ਹੈ ਜਿਨ੍ਹਾਂ ਤੇ ਸੱਟ ਲੱਗੀ ਹੈ ਉਣੀ ਉਮਰ ਉਣੀ ਆ ਦੇ 24 ਬਜੀ ਸਾਡ 23 24 ਸਾਡੇ ਲਗਭਗ ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ ਇਹ ਨਹੀਂ ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ ਉਹ ਵੀ ਨਾਲ 파ਟਰਨਰ ਆ ਜਿਹੜੇ ਬ੍ਰਦਰ ਦੇ ਨਾਲ 파ਟਰਨਰ ਵਾ ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਇਹ ਦਿਨ ਦਿਨ ਘਟਰਾਵਾ ਵਧ ਰਹੀਆਂ ਕੱਲ੍ਹ ਕੀ ਕੱਟ ਹੋਇਆ ਆਪਣਾ ਦੁਕਾਨ ਤੇ ਇਹ ਹਾਲਾਤ ਹੁਣ ਹੋ ਗਏ ਨਾ ਇਹੋ ਜਿਹੇ ਹਾਲਾਤ ਕਦੀ ਹੋਏ ਹੀ ਨਹੀਂ ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ ਹੁਣ ਤੇ ਕੋਈ ਸ਼ੀਫ ਨਹੀਂ ਕਰ ਦੁਕਾਨ 4 ਵਜੇ 5 ਵਜੇ ਦੇ ਕਿਉਂਕਿ ਵੀ ਸ਼ੀਫ ਇਹ ਕਿੰਨੇ ਵਜੇ ਦੀ ਘਟਨਾ ਆਏ ਇਹ ਹੁਣ ਤੋਂ 1 ਘੰਟੇ ਪਹਿਲਾਂ ਦੀ ਗੱਲ ਆ। ਤਕਰੀਬਨ ਨੀਅਰਬਾਊਟ ਦੋ ਨੇ ਹੰਗਾਏ ਆ ਹਾਂਜੀ ਇੱਕ ਨੂੰ ਪਿੱਛੇ ਦਾ ਅੰਤ ਤੱਕ ਨੇ ਅੱਛਾ ਤਿੰਨ ਜਣੇ ਸੀ ਉਹ ਤਿੰਨ ਜਣੇ ਉਹ ਰਾਜ ਜਿਹਨੂੰ ਘੇਰੇ ਉਦੋਂ ਦੱਸਿਆ ਪਹਿਲਾਂ ਇੱਥੇ ਦੋ ਜਣੇ ਆਏ ਆ ਅੱਛਾ ਤੇ 1000 ਰੁਪਏ ਦਾ ਤੇਲ ਪਾਇਆ ਵਾ ਅੱਛਾ ਤੇ ਉਹ ਆਂਦੇ ਗੂਗਲ ਪੇ ਕਰਨੇ ਦੂਜੇ ਮੁੰਡਿਆਂ ਨੇ ਗਾੜੀ ਹੋਈ ਆ ਹਾਂ ਤੇ ਜਦੋਂ ਹੁਣ ਲੱਗੇ ਤੇ ਮੁੰਡੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ ਮਟਰ ਮੋਟਰਸਾਈਕਲ ਆਇਆ ਹਾਂ ਤੇ ਰਾਜ ਇੱਕ ਨਿਹਾੰਗੀ ਸੀ ਉਹਨੂੰ ਘੇਰਿਆ ਉਹਨੂੰ ਲੈਣੋਂ ਪਿੱਛੋਂ ਲੈਣਾ ਇਹ ਵੀ ਲੋ ਫੇਰ ਵੇਖ ਕੇ ਬਾਕੀ ਮੁੜ ਗਿਆ ਤਾਂ ਫੇਰ ਇਹਨੂੰ ਘੇਰਿਆ ਤੇ ਗੱਡੀ ਆ ਕੇ ਮੁੰਡਾ ਘੇਰਾ ਮਾਲਕੀ ਹੋ ਗਿਆ ਉਹਦੇ ਕਿਹੜਾ ਕੀ ਨਾ ਉੱਪਰ ਗਿਆ ਪੁੱਤਰ ਸਾਫ ਸਾਫ ਹੋਏਗਾ ਸਾਫ ਹੋਏਗਾ ਪਿੰਡ ਬਾਗੇ ਕੋਈ ਨਹੀਂ ਕੋਈ 20 25 ਰੌਂਡ ਉਹ ਉਹਦੇ ਜਿਆਦਾ ਗੁੱਟ ਦੇ ਉੱਤੇ ਫੇਰ ਉਹਦੇ ਮਾਰੀ ਆ ਉਹ ਗੱਡੀ ਨੂੰ ਚੌਂਡੇ ਸੀ ਰਾਜੂ ਦੀ ਪੁਹਾਏ ਐਸਾ ਉਹਨਾਂ ਨੇ ਗੱਡੀਆਂ ਘੇਰਿਆ ਜਦੋਂ ਜਿਹੜਾ ਬੜਾ ਕੀਤਾ ਇੱਕੋ ਨੇ ਹੰਗਨੇ ਕੀਤਾ ਜਾਂ ਤਿੰਨਾਂ ਨੇ ਕੀਤਾ ਨਹੀਂ ਤੇ ਨਹੀਂ ਦੋ ਹੀ ਦੋਨੇ ਕੀਤਾ ਉੱਥੇ ਹੀ ਪਾਸੇ ਜਿਹੜਾ ਹੋਇਆ ਅਸੀਂ ਤੇ ਇੱਥੇ ਰਹਿ ਗਏ ਨਾ ਅਸੀਂ ਕਿਉਂ ਉੱਥੇ ਪਹੁੰਚੇ ਨਹੀਂ ਤੀਜਾ ਸਾਥੀ ਕਿੱਥੇ ਕਿੱਦਾਂ ਫੜਿਆ ਤੀਂ ਫਿਰ ਉਹਦਾ ਉਹ ਇੱਥੇ ਰਾਜ ਹੀ ਉਹ ਆਂਦਾ ਮੈਨੂੰ ਡਾਂਗਾ ਫੜਾਈਆਂ ਅੱਛਾ ਉਹਨੂੰ ਉਤਾਰ ਕੇ ਪਿੱਛੇ ਹਾਂ ਪਿੱਛੇ ਉਤਾਰ ਕੇ ਫੇਰ ਉਹਨੂੰ ਚੜਾਉਣਾ ਤਿੰਨ ਜਣਾਂ ਦੀ ਟੋੜੀ ਨਹੀਂ ਜਾਣਾ ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ ਕਿਹੜੇ ਪਿੰਡ ਦਾ ਇਹ ਅੱਜ ਪਤਾ ਨਹੀਂ ਦੱਸਿਆ ਨਹੀਂ ਹੁੰਦਾ ਤੂੰ ਅੱਛਾ ਇਹ ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ ਹਾਂ ਜੀ ਥਾਰਜ ਪਿੰਡ ਕਿਹੜਾ ਧੂਲਕਾ ਕੰਮ ਕਰਦਾ ਕੰਮ ਮੋਟਰਸਾਈਕਲਾਂ ਦਾ ਮੋਟਰਸਾਈਕਲ ਅੰਦਰ ਤੇ ਆਇਆ ਕਿੱਥੋਂ ਆਣ ਤੂੰ ਹੁਣ ਮੈਂ ਬਾਬਾ ਉੱਥੇ ਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਚੰਗੇ ਦਰਸ਼ਨ ਕਰਨ ਗਿਆ ਇੱਥੇ ਹੱਥ ਕੇ ਵੱਢਿਆ ਕੁੱਟ ਕੇ ਵੱਢਿਆ ਉਹ ਤੇ ਬਾਬਾ ਮੈਂ ਤਾਂ ਉਹਦੇ ਨਾਲ ਬਹਿ ਕੇ ਆਇਆ ਹੁਣ ਕੋਈ ਬਾਗ ਮੈਂ ਤੇਰੇ ਨਹੀਂ ਬਾਗ ਨਹੀਂ ਮੈਨੂੰ ਥੋੜੀ ਪਤਾ ਹੁਣ ਆ ਕਰਨਾ ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ ਇੱਕ ਨੂੰ ਅੱਗੇ ਨਾ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਈ 1000 ਰੁਪਏ ਦਾ ਤੇਲ ਪਾਇਆ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚਲੋ ਮੋਟਰਸਾਈਕਲ ਲੈ ਕੇ ਚਲੇ ਗਏ ਇੰਨੇ ਉਹਦਾ ਪਿੱਛਾ ਕੀਤਾ ਇਹਨਾਂ ਦੀ ਜਹਾਮਤ ਹੋਈ ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ ਸੱਟ ਲੱਗੀ ਆ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਆ ਇਹ ਜਿਹੜੇ ਕਿਰਪਾਨ ਵੱਜੀ ਆ ਗੁੱਟ ਤੇ ਇਹ ਕੌਣ ਸੀ ਇੱਕ ਰਕੀਰਤ ਸਿੰਘ ਸੀਗਾ ਇਹਨਾਂ ਦੱਸਿਆ ਪਿੰਡ ਬਾਗਿਆਂ ਦਾ ਇਹ ਪਾਰਟਨਰਸ਼ਿਪ ਆ ਇਹਦੀ ਪ੍ਰੋਬਲਮ ਵਿੱਚ ਅੱਛਾ ਜੀ ਹੁਣ ਕਿਥੇ ਲੈ ਕੇ ਗਏ ਨੇ ਜੀ ਉਹਨੂੰ ਇਹ ਇਹਨਾਂ ਦੇ ਦੱਸਣ ਮੁਤਾਬਕ ਅੰਮ੍ਰਿਤਸਰ ਲੈ ਗਏ ਇਹ ਜਿਹੜੇ ਤਿੰਨ ਨਿਹੰਗ ਸੀ ਇਹ ਮੋਟਰਸਾਈਕਲ ਤੇ ਸੀ ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ ਇਹੜਾ ਕਾਬੂ ਕੀਤਾ ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਕੋਲ ਸਾਕ ਕਰਕੇ